ਉਹ ਨਹੀਂ ਛੱਡ ਦਿੰਦਾ ਬਾਅਦ ਚ ਮੈਂ ਤੈਨੂੰ ਕਹਤਾ ਛੱਡ ਬਾਈ ਬਣ ਕੇ। ਹੁਣ ਨਾ ਵੱਡੇ ਭਾਈ ਬਣ ਕੇ ਨਹੀਂ ਛੱਡਦਾ, ਜਮੀ ਨਹੀਂ ਛੱਡਦਾ, ਸੌ ਵੀ ਨਹੀਂ ਕੱਟ ਲੈਣਾ।
ਉਹ ਕਾਦਰ ਗੱਲ
ਉਹ ਕਾਦਰ ਵਾਲੀ ਗੱਲ ਹੀ ਆ, ਐ ਕਿਹੜਾ ਉਹ ਕਾਦਰ।
ਹਾਂ, ਛੱਡ ਦੇ ਬੱਚਾ ਦਾ, ਛੱਡ ਦੇ, ਨਹੀਂ ਛੱਡਦਾ।
ਝੋਟੀ ਤੋਰ ਕੇ ਦਿਖਾਉਣੇ ਆ। ਤੋਕੜਾ ਬਾਈ?
ਗੱਬਣਾ ਹੈ, ਤੋਕੜ ਗੱਬਣ।
ਤੋਕੜ ਗੱਬਣਾ। ਲੈ ਤੋਕੜ ਗੱਬਣਾ ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇ। ਮੈਂ ਇੱਕ ਵਾਰੀ ਬਾਈ ਤੋਰ ਕੇ ਦਿਖਾ ਪਹਿਲਾਂ। ਤੋਰਦੀ ਝੋਟੀ ਤੁਸੀਂ ਚੈੱਕ ਕਰ ਲਓ। ਮਾਂਗਰ ਕੱਟੀ ਆ ਬਾਈ?
ਮਗਰ ਕੱਟੀ ਹੈ। ਤੋਰ ਨੂੰ ਕੀ ਹੈ, ਤੂੰ ਐਂ ਦੇਖ ਲੈਣਾ।
ਨਹੀਂ, ਮਾੜਾ ਜਿਹਾ ਕਈ ਵਾਰ ਯਾਰ ਆਹੋ ਆ ਨਾ, ਮੰਨ ਲਾ ਵੀ ਅਗਲੇ ਨੂੰ ਚੀਜ਼ ਤਾਂ ਦਿਖਾਉਣੀ ਪੈਂਦੀ, ਅਗਲਾ ਕਹਦੇ ਵੀ ਕੋਈ ਨੁਕਸ ਹੋਊਗਾ, ਬੰਨੀ ਪਈ ਆ।
ਮਾੜਾ ਜਿਹਾ ਉਹ ਕਰਦੀ ਹੈ।
ਹੂੰ। ਤੋਕੜ ਗੱਬਣਾ, ਫਲੀਆਂ ਵਰਗੇ ਥਾਨੇ, ਵਧੀਆ ਟਾਈਟ ਜੇ ਲੇਵੇ ਦੀ ਆ। ਤੇ ਕਿੰਨਾ ਕੁ ਦੁੱਧ ਬਾਅਦ ਆ, ਕੀ ਗੱਲਬਾਤ ਆ, ਬਾਈ ਨਾਲ ਸਾਰੀ ਗੱਲਬਾਤ ਆ ਪ੍ਰੋਪਰ ਕਰਾਂਗੇ। ਕੱਦ ਕੁੱਦ ਝੋਟੀ ਚੰਗਾ ਤੇ ਮਗਰ ਕੱਟੀ ਵੀ ਜੇ ਆਪਾਂ ਗੱਲ ਕਰ ਲਈਏ ਪਲੀ ਹੋਈ ਆ, ਸ਼ਕੀਨ ਕੱਟੀ ਆ। ਤੇ ਕਿਵੇਂ ਗੱਲਬਾਤ ਉਰੇ ਆ ਬਾਈ? ਸਤਿ ਸ਼੍ਰੀ ਅਕਾਲ ਬਾਈ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਤੇ ਇੱਕ ਵਾਰੀ ਤਾਂ ਬਾਈ ਆਪਣਾ ਨਾਮ ਦੱਸੀ।
ਗੁਰਮੀਤ ਆ ਬਾਈ ਨਾਮ।
ਠੀਕ ਹੈ ਗੁਰਮੀਤ, ਪਿੰਡ ਬਾਈ?
ਠੂਠਿਆਂ ਬਾਈ।
ਠੂਠਿਆਂ ਵਾਲੇ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਨੰਬਰ ਬੋਲ ਬਾਈ।
ਨੰਬਰ ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਿਰਾਸੀ।
ਹੂੰ ਗੁਰਮੀਤ ਬਾਈ, ਜੇ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਇਹ ਪਲਮ ਦੂ ਹਾਂ, ਪਹਿਲਾਂ ਸੂਈ ਹੋਈ।
ਪਹਿਲੇ? ਪਹਿਲਣ ਸੂਏ ਆ, ਹੁਣ ਦੂਜੇ ਵਾਸਤੇ ਗੱਭਣਾ।
ਦੂਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ ਗੱਭਣਾ?
ਇਹ ਤਿੰਨ ਮਹੀਨਿਆਂ ਦੀ ਬਾਈ।
ਚੈੱਕ ਪਾਸ?
ਹਾਂ, ਚੈੱਕ ਕਰਾ।
ਜੇ ਕੋਈ ਕਈ ਵਾਰ ਭਰਾ ਲੈਂਦਾ ਵੀ ਚੱਕਰ ਵਾਲੇ ਆਪਾਂ ਨੂੰ ਠੀਕ ਆ।
ਕਰਾ ਲੈ, ਕਰਾ ਲੈ, ਆਪਾਂ ਨੂੰ ਕੋਈ ਆਪਾਂ ਨਹੀਂ ਹੋਈ ਹੋਈ।
ਤੇ ਮਗਰ ਕੱਟੀ ਆ?
ਮਗਰ ਕੱਟੀ ਹੈ।
ਕਿਹੜੇ ਕੋਈ ਸੀਮਨ ਸੁਮਨ ਦੀ?
ਹਾਂ, ਜੋਗਰਾਜ ਦੀ।
ਕਿਹੜੇ ਦੀ? ਜੋਗਰਾਜ ਦੀ।
ਹਾਂ।
ਜੋਗਰਾਜ ਦੀ ਕੱਟੀ ਆ ਮਿੱਤਰੋ, ਵਧੀਆ ਬਲੀ ਹੋਈ ਹੈ ਚੰਗੇ ਦੁੱਧ ਨਾਲ ਤੇ ਕੱਟੀ ਵੀ ਵਧੀਆ ਨਸਲ ਦੀ ਘਰੇ ਆਉਂਦੀ ਹੈ ਜੇ ਆਪਾਂ ਝੋਟੀ ਲੈਨੇ ਆ।
ਹੂੰ।
ਤੇ ਦੂਜੇ ਸੂਏ ਵਾਸਤੇ ਤਿੰਨ ਮਹੀਨੇ ਦੇ ਗੱਭਣਾ। ਦੁੱਧ ਬਾਈ ਗਰਮੀ ਤੋਂ ਹੁਣ?
ਦੁੱਧ ਹੁਣ ਪੰਜ ਕਿਲੋ ਹੈ।
ਪੂਰਾ ਮੰਨਿਆ ਦੇਗਾ?
ਹਾਂ। ਇੱਕ- ਇੱਕ ਟਾਈਮ ਹੀ ਮਿਲਦੀ ਹੈ।
ਇੱਕ ਟਾਈਮ ਬੱਚੇ ਦੇ ਕਿਉਂ ਹੀ?
ਨਾ, ਉਹੀ।
ਠੀਕ ਆ। ਕੱਟੀ ਆਪਾਂ ਮੰਨ ਲਾ ਕਈ ਵਾਰ ਐ ਨਹੀਂ ਤੋੜ ਲੈਂਦੇ ਆ ਹਨਾ ਬੰਦੇ ਵੀ ਯਾਰ ਚੰਗੀ ਸੀ ਟੀਕੇ ਦੀ, ਮੰਨ ਲਾ ਤੂੰ ਨਾਲ ਦੇਂਗਾ?
ਨਾਲ ਦੇ ਹਾਂ, ਹਾਂ, ਨਾਲ ਦੇਵਾਂਗੇ।
ਲੈ ਮਿੱਤਰੋ, ਪੰਜ ਕਿਲੋ ਦੁੱਧ ਆ ਇੱਕ ਟਾਈਮ, ਤਸੱਲੀ ਕਰ ਸਕਦੇ ਹੋ, ਪਹਾੜੀ ਤੇ ਮਿਲਦੀ ਆ। ਠੀਕ ਆ। ਕੱਟੀ ਬਾਈ ਕਹਿੰਦਾ ਨਾਲ ਦੇਵਾਂਗੇ, ਆਪਾਂ ਉਹ ਗੱਲ ਨਹੀਂ ਕਰਦੇ।
ਪਾਏ ਵੀ ਜਾਂਦੇ ਥੱਲੇ ਪਾਉਣੀ ਹੈ, ਕੋਈ ਦਿੱਕਤ ਹਾਂ।
ਪਾਈ ਵੀ ਜਾਂਦੀ ਆ? ਕੱਟੀ ਪੈ ਵੀ ਜਾਂਦੇ ਥੱਲੇ ਜੇ ਪਾਉਣੀ ਆ ਤਾਂ ਕੋਈ ਚੱਕਰ ਨਹੀਂ, ਤੇ ਜੇ ਪਹਾੜੇ ਚੋਣੀ ਤਾਂ ਪਹਾੜੇ ਚੋ ਸਕਦਾ। ਤੋਕੜ ਗੱਭਣਾ ਝੋਟੀ ਆ ਤੇ ਦੂਜੇ ਸੂਏ ਵਾਸਤੇ ਗੱਭਣਾ। ਇੱਕ ਸਿੰਘ ਦੀ ਟੋਪੀ ਜ਼ਰੂਰ ਲਈ ਹਨਾ?
ਹੂੰ ਹੂੰ।
ਟੋਪੀ ਜ਼ਰੂਰ ਲਈ। ਧਾਰ ਧੂਰ ਕਿਵੇਂ?
ਧਾਰ ਇੱਕ ਨੰਬਰ ਹੀ ਹੈ।
ਇੱਕ ਨੰਬਰ। ਤੇ ਬਈ ਜੇ ਆਪਾਂ ਗੱਲ ਕਰ ਲਈਏ ਤਾਂ ਰੇਟ ਦੀ, ਗਰਮੀ ਤੇ ਰੇਟ ਕੀ ਕਰਦਾ?
ਰੇਟ ਤਾਂ ਨੱਬੇ ਹਜ਼ਾਰ ਹੈ।
ਨੱਬੇ ਹਜ਼ਾਰ। ਮਾਨਦਾਨ?
ਮਾਨ ਕਰਾਂ ਕਰ ਦਿਆਂਗੇ।
ਮੌਕੇ ਤੇ ਮਾਨਦਾਨ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ। ਰੇਟ ਨੱਬੇ ਹਜ਼ਾਰ, ਤੋਕੜ ਗੱਭਣਾ ਮਿੱਤਰੋ, ਮੰਗਰ ਕੱਟੀ ਬਈ। ਕੱਲੀ ਕੱਟੀ ਕਿੰਨੇ ਕੁ ਪੈਸਿਆਂ ਦੀ?
ਥੱਲੀ ਕੱਟੀ ਹੈ ਬਾਈ ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ। ਲੈ ਮਿੱਤਰੋ, ਬਾਈ ਕਹਿੰਦਾ ਕੱਟੀ ਪੰਦਰਾਂ ਹਜ਼ਾਰ ਦੀ ਆ।
राम राम मेरी सारी बाणा ने, काकी ताइया ने। जे थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਤੇ ਆਪਾਂ ਜੇ ਆਪਾਂ ਗੱਲ ਕਰੀਏ ਤਾਂ ਇਹ ਫੇਰ ਵੀ ਸੀਮਨ ਦੀ ਆ ਚੰਗੇ ਦੀ, ਤੇ ਊਂ ਵੀ ਲੋਕ ਕੱਟੀਆਂ ਤੀਹ ਤੀਹ ਹਜ਼ਾਰ ਦੇ ਦੇ ਜਾਂਦੇ ਹਨਾ ਬਾਈ ਹੁਣ ਖਿੱਚਦਾ ਕਰਕੇ।
ਹੂੰ ਹੂੰ
ਤੇ ਬਾਕੀ ਗੱਭਣਾ ਟੈਸਟ ਕਰਵਾ ਕੇ ਦੁੱਧ ਮਿਣ ਕੇ ਤੁਸੀਂ ਝੋਟੀ ਖਰੀਦ ਸਕਦੇ ਹੋ।
ਹੂੰ।
ਇੱਕ ਵਾਰੀ ਟੈਲੀਫੋਨ ਨੰਬਰ ਹੋਰ ਬੋਲ ਦਿਓ।
ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਰਾਸੀ।
ਹੂੰ ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
ਹੂੰ।
ਲੈ ਮਿੱਤਰੋ ਨਾ ਬਾਈ ਮੱਝ ਲੈ ਕੇ ਆਇਆ, ਤਾਜ਼ੀ ਸੂਈ ਹੋਈ ਹੈ ਮੰਡੀ ਦਾ। ਇੱਧਰ ਨੂੰ ਲੈ ਚੱਲ ਬਾਈ। ਤੇ ਥੋੜਾ ਲੱਸੇ ਬਣ ਚ ਜ਼ਰੂਰ ਆ, ਤੇ ਬਾਕੀ ਆਪਾਂ ਤੋਰ ਕੇ ਦਿਖਾਉਣਾ, ਪੂਰੀ ਜਾਣਕਾਰੀ ਬਾਈ ਤੋਂ ਲੈ। ਤਾਜ਼ੀ ਸੂਈ ਹੈ ਬਿਲਕੁਲ, ਬੱਚੇ ਦਾ ਨਾੜੂ ਜਿਹੜਾ ਨਾਲ ਆ, ਜਮਾ ਤਾਜ਼ੀ ਜਮਾ ਨਾ। ਤੇ ਬਾਕੀ ਥਣ ਲੇਵਾ ਚੈੱਕ ਕਰੋ, ਸਾਫ ਆ ਬਿਲਕੁਲ, ਕੱਲਾ ਕੱਲਾ ਥਣ, ਮੁੱਠੀ ਚਵਾਈ ਵਾਲਾ। ਮੋੜਦਾ ਬਾਈ, ਤਾਜ਼ੀ ਸੂਈ ਹੋਈ ਆ, ਕਿਉਂਕਿ ਸੂਆ ਹੈਗਾ ਜਿਹੜਾ ਘੱਟ ਆ, ਤੇ ਮੱਝਾਂ ਜਿਵੇਂ ਆਪਾਂ ਕਹਿੰਦੇ ਤੇਜ਼ੀ 'ਚ ਪੂਰੀਆਂ ਨੇ, ਤੇ ਉਹ ਸਾਉਣ ਦੇ ਵਿੱਚ ਹੀ ਆ ਕੇ ਜਿਹੜਾ ਜ਼ਿਆਦਾ ਸੂਆ ਪੈਂਦਾ। ਤੇ ਹੁਣ ਕੋਈ ਟਾਵਾਂ ਡਾਲੀ ਮੱਝ ਸੂੰਦੀ ਆ ਤੇ ਉਹੀ ਵਪਾਰੀ ਲੈ ਜਾਂਦੇ ਖਿੱਚ ਕੇ ਹਨਾ।
ਹਾਂ, ਟਾਈਮ ਹੀ ਹੁੰਦੀ ਆ।
ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੱਸਦੇ ਆ, ਤੇ ਕਿੰਨੇ ਕੁ ਦਿਨਾਂ ਸੂਈ ਆ, ਕਿੰਨੇ ਸੂਈ ਆ, ਕੀ ਗੱਲਬਾਤ ਆ। ਤੇ ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਾਈ ਪਿੰਡ ਬੁਰਜ ਭਲਾਈ ਕੇ,
ਬੁਰਜ ਭਲਾਈ ਕੇ, ਆਹੀ ਰਹਿ ਗਿਆ ਮਤਲਬ ਕਨੀਰ ਕੋਲੇ, ਜ਼ਿਲ੍ਹਾ ਮਾਨਸਾ ਨਾ।
ਕਨੀਰ ਕੋਲੇ ਵੀਰੇ। ਜੀ ਬਾਈ।
ਤੇ ਨਾਮ ਦੱਸੀ ਬਾਈ।
ਮਨਪ੍ਰੀਤ ਸਿੰਘ ਵੀਰੇ।
ਮਨਪ੍ਰੀਤ। ਮਨਪ੍ਰੀਤ ਦਾ ਨੰਬਰ ਵੀ ਬੋਲ ਦੇ ਬਾਈ।
ਅਠਾਨਵੇਂ ਸੱਤ ਚੁਰਾਸੀ ਬਾਈ ਚਾਲੀ ਪੰਜ ਸਤਾਰਾਂ।
ਹੂੰ ਤੇ ਮਨਪ੍ਰੀਤ ਜੀ ਆਪਾਂ ਬਾਈ ਮੱਝ ਦੀ ਗੱਲ ਕਰ ਲਈ, ਘਰ ਦੀ ਆਪਣੀ?
ਜੀ ਘਰ ਦੀ ਵੀਰ ਜੀ।
ਠੀਕ ਹੈ। ਕਿੰਨੇ ਸੂਏ ਆ?
ਬਾਈ ਜੀ ਤੀਜੇ ਸੂਆ ਸੂਈ ਆ ਜੀ, ਚੌਥੇ ਸੂਈ ਆਪਣੇ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਅੱਜ? ਚੌਥੇ।
ਹਾਂਜੀ, ਨਾਲ ਹਾਂਜੀ ਕੱਟਾ ਬਾਈ।
ਨਾੜੂਆ ਬਿਲਕੁਲ ਨਾਲ ਹਨਾ, ਮਗਰ ਕੱਟਾ ਕੱਟੀ? ਮਗਰ ਕੱਟਾ ਮਿੱਤਰੋ, ਨਾੜੂਆ ਬਿਲਕੁਲ ਨਾਲ ਆ, ਚਾਰ ਦਿਨਾਂ ਸੂਈ ਆ। ਤੇ ਮਨਪ੍ਰੀਤ ਦੁੱਧ ਦੀ ਗੱਲ ਕਰ ਲਈ ਬਾਈ।
ਦੁੱਧ ਵੀਰ ਜੀ ਹਜੇ ਤਾਂ ਕਿਰਾ ਮਤਲਬ ਲੋਹੀ ਹੈ, ਮੰਨ ਲਓ ਉਹ ਦੇਊ ਦੇਊਗੀ, ਹਾਂ ਚੌਦਾਂ ਲੀਟਰ, ਚੌਦਾਂ ਲੀਟਰ ਦੁੱਧ ਦੇਊਗੀ।
ਬੌਲੀ ਬੌਲੀ ਕਿੰਨੀ ਹੁਣ ਕਿੰਨੀ ਆ ਮੰਨ ਲਾ ਬੌਲੀ?
ਮਤਲਬ ਹੁਣ ਤਾਂ ਵੀਰ ਜੀ ਹੋਊਗਾ ਅੱਠ ਲੀਟਰ ਦੁੱਧ ਬੋਲਾ ਹੋਊ।
ਅੱਠ ਨੌ ਲੀਟਰ ਹੈਗਾ।
ਹਾਂ, ਮੈਂ ਗਲਤ ਗੱਲ ਕਰਨਾ ਫਿਰ।
ਲੈ ਮਿੱਤਰੋ ਅੱਠ ਨੌ ਲੀਟਰ ਜਿਹੜਾ ਬੌਲੀ ਬਾਈ ਕਹਿੰਦਾ ਹੈਗੀ। ਵਪਾਰੀ ਹੁੰਦੇ ਤਾਂ ਹੋਰ ਟਾਈਪ ਦੀ ਗੱਲ ਕਰਨੀ ਸੀ, ਕਿਉਂ ਬਾਈ ਆ ਵਿਚਾਰਾ ਘਰ ਦੀ ਮੱਝ ਹੈਗੀ। ਤੇ ਪਿਛਲੇ ਸੂਏ ਬਾਈ ਕਿੰਨਾ ਕੁ ਸੀਗਾ?
ਦਿੱਤਾ ਬਾਈ ਜੀ ਚੌਦਾਂ ਲੀਟਰ ਦੁੱਧ।
ਚੌਦਾਂ ਲੀਟਰ ਵੀ ਬਾਰਾਂ ਤਾਂ ਦੇਊ ਦੇਊ ਨਾ ਮੰਨ ਲਾ, ਖੁੱਲਾ ਦੇਊਗੀ ਬਾਰਾਂ ਕਿਲੋ ਬਾਈ, ਚੌਦਾਂ ਦੀ ਗਾਰੰਟੀ ਦਿੰਦਾ, ਕਿਉਂ ਘਰ ਦੀ ਮੱਝ ਆ, ਚੋਇਆ ਹੋਇਆ।
ਹਾਂ ਬਾਈ ਖੁੱਲਾ ਦੇਊ ਭਰਾ ਮੇਰੇ। ਹਜੇ ਤਾਂ ਜਦੋਂ ਮੈਂ ਮੈਲ ਮੂਲ ਮੈਲ ਮੂਲ ਝਾੜ ਕੇ ਫੇਰ ਹੀ ਆਊ ਨਾ ਦੁੱਧ।
ਹੂੰ ਹਜੇ ਤਾਂ ਬਾਈ ਫਿਰ ਤਾਜ਼ੀ ਸੂਈ ਨਾ, ਚਾਰ ਦਿਨਾਂ ਦੀ ਸੂਈ ਆ, ਤੇ ਦੁੱਧ ਚੌਦਾਂ ਕਿਲੋ ਬਾਈ ਕਹਿੰਦਾ ਪਾ ਦੂਗੀ, ਪਿਛਲੀ ਵਾਰ ਵੀ ਚੋਇਆ ਹੋਇਆ। ਘਰ ਦੀ ਮੱਝ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਬਾਕੀ ਹੁਣ ਜਿਹੜਾ ਅੱਠ ਨੌ ਕਿਲੋ ਦੁੱਧ ਤਿਆਰ ਆ ਬੌਲੀ, ਚਾਰ ਦਿਨਾਂ ਦੀ ਸੂਈ ਥੱਲੇ। ਤੇ ਬਾਕੀ ਬਾਈ ਮਨਪ੍ਰੀਤ ਰੇਟ ਦੀ ਗੱਲ ਹੈ ਜੀ।
ਰੇਟ ਬਾਈ ਕਰਾਉਣ ਨੂੰ ਤਾਂ ਕੁਛ ਮਰਜ਼ੀ ਕਰਾਈ ਚੱਲ, ਇੱਕ ਤੀਹ ਦੀ ਮਾਂ ਹਾਂ ਨਾ ਦੇ ਦਿਆਂਗੇ, ਦੇ ਦਿਆਂਗੇ ਵੀ।
ਹੂੰ ਹਾਂ ਨਾ ਮੰਡੀ ਦਾ ਕਰਕੇ ਮੰਨ ਲਾ ਰੇਟ ਇੱਕ ਚਾਲੀ ਵੀ ਕਰਨਾ ਪੈਂਦਾ, ਡੇਢ ਵੀ ਕਰਨਾ।
ਇੱਕ ਇੱਥੇ ਇੱਕ ਚਾਲੀ ਵੀ ਕਰਨਾ ਪੈਂਦਾ ਸਾਰਾ ਸਾਰੀਆਂ ਗੱਲਾਂ
ਹੂੰ ਬਾਕੀ ਮਾਨਤਾਨ ਕਰਕੇ ਆਪਾਂ ਇੱਕ ਤੀਹ ਦੀ ਦੇਵਾਂਗੇ, ਬਾਕੀ ਮੌਕੇ ਦੀ ਗੱਲ ਹਨਾ।
ਦੇ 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 ਦੇਵਾਂ, ਠੀਕ ਆ। ਹਾਂ
ਲੈ ਮਿੱਤਰੋ ਰੇਟ ਮੰਡੀ ਦੇ ਹਿਸਾਬ ਬਾਈ ਦੀ ਗੱਲ ਠੀਕ ਹੈ, ਕਰਨਾ ਪੈਂਦਾ ਹਨਾ, ਕਿਉਂਕਿ ਦੁਨੀਆਦਾਰੀ ਆ। ਤੇ ਬਾਕੀ ਲੈਸ ਲੁੱਸ ਕਰਕੇ ਮਾਨਤਾਨ ਕਰਕੇ ਇੱਕ ਲੱਖ ਤੇ ਤੀਹ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਆਪਾਂ ਕਹਿੰਦਾ ਖਿਲਾ ਦਿਆਂਗੇ, ਚੋ ਕੇ ਦੇਖਣੇ, ਤਸੱਲੀ ਪੂਰੀ ਕਰ ਲਿਓ। ਸਾਈ ਬਿਆਨਾ ਕਰਕੇ ਘਰੇ ਚੋ ਸਕਦੇ ਹੋ।
ਭਾਵੇਂ ਦੋ ਡੰਗ ਆਪਣੇ ਘਰੇ ਆ ਕੇ ਚੋ ਕੇ ਦੇਖ ਲਓ।
ਕਈ ਵਾਰ ਮੰਡੀ ਵਾਲਾ ਨਹੀਂ ਯਕੀਨ ਕਰਦਾ, ਸਾਈ ਬਿਆਨਾ ਬਾਈ ਨਾਲ ਕਰ ਲਿਓ ਤੇ ਘਰੇ ਦੋ ਟਾਈਮ ਚੋ ਕੇ ਵੀ ਦੇਖ ਸਕਦਾ ਬਾਈ ਦਾ। ਇਹ ਵੀ ਖੁੱਲਾ ਚੈਲੰਜ ਆ। ਤਾਜ਼ੀ ਸੂਈ ਹੋਈ ਹੈ, ਨਾੜੂਆ ਦੇਖ ਲਓ ਬੱਚੇ ਦੇ ਮਗਰ ਕੱਟਾ ਤੇ ਘਰ ਦੀ ਮੱਝ ਹੈਗੀ। ਬਾਕੀ ਬਾਈ ਨਾਲ ਤੁਸੀਂ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਚੁਰਾਸੀ ਵੀਰੇ ਚਾਲੀ ਪੰਜ।
ਪਿੰਡ ਬੁਰਜ ਭਲਾਈ, ਜ਼ਿਲ੍ਹਾ ਮਾਨਸਾ, ਝਨੀਰ ਦੇ ਲਾਗੇ।
ਹਾਂਜੀ, ਝਨੀਰ ਲਾਗੇ।
ਝਨੀਰ ਤੋਂ ਕਿੰਨੀ ਕੁ ਦੂਰ ਪੈ ਜਾਂਦਾ?
ਅੱਠ ਕਿਲੋਮੀਟਰ ਵੀਰ ਜੀ।
ਅੱਠ ਕਿਲੋਮੀਟਰ ਦੂਰ ਤੇ ਝਨੀਰ ਤੋਂ ਬੁਰਜ ਭਲਾਈ ਤੇ ਜ਼ਿਲ੍ਹਾ ਮਾਨਸਾ ਰਹਿੰਦਾ। ਬਾਕੀ ਬਾਈ ਦੀ ਜਾਣਕਾਰੀ ਟੈਲੀਫੋਨ ਕਰਕੇ ਲੈ ਸਕਦੇ ਹੋ।
ਹਾਂਜੀ।
ਲੈ ਮਿੱਤਰੋ ਨਾ ਬਾਈ ਫਤਿਹਾਬਾਦ ਤੋਂ ਆਇਆ ਹਰਿਆਣੇ ਦੇ ਵਿੱਚੋਂ ਤੇ ਘੱਟੋ ਘੱਟ ਪੰਜ ਲੈ ਕੇ ਆਏ ਸੀ, ਦੋ ਸੇਲ ਕਰਤੇ ਹਨਾ ਬਾਈ, ਦੋ ਸੇਲ ਕਰਤੇ, ਤਿੰਨ ਰਹਿ ਗਈਆਂ। ਐਂ ਤਾਂ ਆਹ ਆਪਣੀ ਸ਼ੁੱਕਰਵਾਰ ਵਾਲੀ ਮੰਡੀ ਤੇ ਆਇਆ ਮਾਨਸਾ ਤੇ ਝੋਟੀਆਂ ਠੀਕ ਆ, ਰੇਟ ਵੀ ਵੱਤ ਨੇ ਤੇ ਕੱਦ ਕੁੱਦ ਵੱਤ ਨੇ। ਬੰਨ੍ਹਦੇ ਬਾਈ, ਤਾਜ਼ੀ ਸੂਈ ਹੋਈ ਆ।
ਰੇਟ ਕਹੀਂ ਰੋ।
ਬਾਕੀ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ ਤੇ ਕੱਦ ਦਰਮਿਆਨੇ ਨੇ ਤੇ ਰੇਟ ਵੀ ਜਾਇਜ਼ ਨੇ। ਕੋਈ ਕਈ ਵਾਰ ਨਾ ਹਨਾ, ਜਿਵੇਂ ਕਈ ਵਾਰ ਭਰਾ ਨੇ ਉਰੇ ਆ ਬਾਈ ਮੜਾ ਮਹਿੰਗਾ ਪਸ਼ੂ ਨਹੀਂ ਲੈਣਾ ਹੁੰਦਾ। ਬਾਈ ਸਤਿ ਸ਼੍ਰੀ ਅਕਾਲ, ਤੇ ਨਾਮ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਮੇਰਾ ਨਾਮ ਪਵਨ ਹੈ ਵੀਰੇ।
ਪਵਨ।
ਹਾਂਜੀ।
ਪਵਨ ਬਾਈ ਕਿੱਥੋਂ ਆਏ ਹੋ ਤੁਸੀਂ?
ਮੈਂ ਹਰਿਆਣਾ ਫਤਿਹਾਬਾਦ ਜ਼ਿਲ੍ਹੇ ਦਾ।
ਹਰਿਆਣਾ ਫਤਿਹਾਬਾਦ ਜ਼ਿਲ੍ਹਾ, ਪਿੰਡ ਕਿਹੜਾ ਗਾ?
ਫਤਿਹਾਬਾਦ ਹੀ ਡਿਸਟ੍ਰਿਕਟ ਹੀ ਹੈ, ਲੋਕਲ ਹੀ ਹੈ।
ਲੋਕਲ ਹੀ ਆ, ਉਹੀ ਜ਼ਿਲ੍ਹਾ ਪੈਂਦਾ।
ਹਾਂਜੀ।
ਤੇ ਇੱਕ ਵਾਰ ਮੋਬਾਈਲ ਨੰਬਰ ਬੋਲ ਪਵਨ।
ਤਿਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਹੂੰ ਪਵਨ, ਜੇ ਆਪਾਂ ਝੋਟੀ ਦੀ ਗੱਲ ਕਰ ਲਈ ਬਾਈ, ਕਿੰਨੇ ਸੂਏ ਆ?
ਇਹ ਆ ਬਾਈ ਦੂਜੇ ਸੂਏ।
ਦੂਜੇ ਸੂਏ।
ਹਾਂਜੀ।
ਕਿਤਨੇ ਦਿਨ ਦੀ ਸੂਈ ਆ?
ਆ ਹੈ ਚਾਰ ਚਾਰ ਪੰਜ ਦਿਨ ਦੀ ਸੂਈ।
ਚਾਰ ਪੰਜ ਦਿਨ ਦੀ। ਹੁਣ ਦੁੱਧ ਕਿੰਨਾ ਕਾ ਪ੍ਰੋਪਰ?
ਪ੍ਰੋਪਰ ਹੋਊਗਾ ਵੀਰੇ, ਹੁਣ ਕੱਢ ਦਈਏ ਦਸ ਲੀਟਰ ਦੁੱਧ।
ਦਸ ਲੀਟਰ।
ਹਾਂਜੀ।
ਠੀਕ ਆ। ਤੇ ਕੀ ਭਾਅ ਦੀ ਆ?
ਭਾਅ ਇੱਕ ਸੌ ਇੱਕ ਵੀ ਹੈ ਬਾਈ।
ਇੱਕ ਲੱਖ ਵੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ?
ਹਾਂਜੀ ਹਾਂਜੀ।
ਮਾਨਤਾਨ ਠੀਕ ਆ, ਮਾਨਤਾਨ ਬਾਈ ਕਹਿੰਦਾ ਕਰਦਾ।
ਹਾਂ, ਹੋ ਜਾਊਗਾ।
ਰੇਟ ਇੱਕ ਲੱਖ ਤੇ ਵੀਹ ਹਜ਼ਾਰ ਜਾਇਜ਼ ਰੇਟ ਦੇ ਨੇ ਮਿੱਤਰੋ। ਹਰਿਆਣੇ ਦੇ ਵਿੱਚੋਂ ਆਇਆ, ਕਈ ਵਾਰ ਕਿਸੇ ਭਰਾ ਨੇ ਘੱਟ ਪੈਸੇ ਲਾਉਂਦੇ ਆ। ਤੇ ਦੂਜੇ ਨੰਬਰ ਵਾਲੀ ਤੋਰ ਪਾਵਣਾ ਇੱਕ ਦੂਜੇ ਨੰਬਰ ਤੇ ਹੋਰ ਚੈੱਕ ਕਰ ਲਓ ਬਾਈ, ਘੱਟ ਰੇਟ ਦੀਆਂ ਨੇ ਤੇ ਬਾਕੀ ਆਪਾਂ ਦਿਖਾਉਣੇ ਆ। ਤੇ ਇਹ ਵੀ ਤਾਜ਼ੀ ਸੂਈ ਹੋਈ ਹੈ ਨਾ, ਤਾਜ਼ੀ ਤਾਜ਼ੀ ਸੂਈ ਹੋਈ ਆ, ਪਹਿਲਣ ਕੱਟੀ ਹੈਗੀ ਤੇ ਕੱਦ ਜ਼ਰੂਰ ਦਰਮਿਆਨੇ ਆ ਤੇ ਮਿੱਤਰੋ ਰੇਟ ਵੀ ਜਾਇਜ਼ ਨੇ ਤੇ ਦੁੱਧ ਵੀ ਬਾਈ ਕਹਿੰਦਾ ਚੰਗਾ, ਪਹਿਲੇ ਸੂਏ ਕੱਟੀ ਸੂਈ ਹੋਈ ਆ।
ਆਇਆ।
ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਥਾਣਾ ਜੇ ਆਪਾਂ ਗੱਲ ਕਰ ਲਈ, ਥੋੜਾ ਬੱਚੇ ਦਾ ਕਰਦੀ ਆ, ਬੱਚੇ, ਹਾਂ ਬੱਚੇ ਦਾ ਕਰਦੇ, ਤਾਈ ਸੂਈ ਕਰਕੇ ਨਾ ਪਹਿਲਾਂ ਨਾ ਕੁਛ ਤਾਂ।
ਬੱਚੇ ਵਾਸਤੇ ਕਰਦੀ ਹੈ।
ਤੇ ਕੱਦ ਜ਼ਰੂਰ ਦਰਮਿਆਨੇ ਆ ਤੇ ਥੋੜਾ ਬੱਚੇ ਦਾ ਕਰਕੇ ਐਚ ਵੀ ਕਰਦੇ।
ਟੋਰੀ ਥੋੜੀ ਸੀ।
ਮਾਰ ਬਾਈ ਮੜਾ। ਤੇ ਥਾਣਾ ਥੋਣ ਲੇਵੇ ਦੀ ਬਿਲਕੁਲ ਸਾਫ਼ ਆ ਗਈ। ਤੇ ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਪਵਨ, ਜੇ ਆਪਾਂ ਇਹ ਝੋਟੀ ਦੀ ਗੱਲ ਕਰ ਲਈ ਬਾਈ, ਇਹ ਕਿੰਨੇ ਸੂਏ ਆ?
ਆ ਪਹਿਲੇ ਸੂਏ ਵੀਰੇ, ਅੱਜ ਹੋ ਗਏ ਜਾਂ ਚਾਰ ਪੰਜ ਦਿਨ ਦੀ ਹੈ।
ਪਹਿਲੇ ਸੂਏ। ਕਿੰਨੇ ਦਿਨ ਹੋ ਗਏ ਅੱਜ? ਚਾਰ ਪੰਜ ਦਿਨ। ਹੁਣ ਦੁੱਧ ਕਿੰਨਾ ਕੱਢੀ ਜਾਂਦੀ ਆ ਪੂਰਾ?
ਦੁੱਧ ਦਿੰਦੇ ਨੌ ਲੀਟਰ ਹੈਗਾ ਤਿਆਰ। ਹਾਂਜੀ।
ਠੀਕ ਆ, ਨੌ ਲੀਟਰ ਦਸ ਮੰਨ ਦੇਊਗੀ ਦੇਊ ਹਨਾ, ਚੱਲ ਦਸ ਮੰਨ ਲੈ ਵੀ ਦਸ ਵੱਧ ਦੇਊ ਦੇਊ।
ਬਾਰਾਂ ਤੇਰਾਂ ਦੇਊਗੀ ਦੁੱਧ ਤੋਂ, ਲੇਕਿਨ। ਹਾਂਜੀ।
ਤੇ ਕੀ ਭਾਅ ਦੀ ਪਵਨ ਇਹ?
ਇਹ ਇੱਕ ਪੰਜ ਦੀ ਵੀਰੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ। ਤੇ ਮਾਨਤਾਨ ਰੇਟ ਬਾਈ ਮਿੱਤਰੋ ਜਮੀ ਜਾਇਜ਼ ਆ ਬਾਈਆਂ ਦੇ ਹਨਾ।
ਹਾਂਜੀ, ਮਾਨਤਾਨ ਹੋ ਜਾਊਗਾ।
ਤੇ ਕੱਦ ਥੋੜੇ ਜ਼ਰੂਰ ਦਰਮਿਆਨੇ ਆ, ਜਿਵੇਂ ਆਪਾਂ ਕਹਦੀਏ ਆਪਣੇ ਥੋੜੀਆਂ ਮੈਸਾਂ ਵੱਡੀਆਂ ਹੁੰਦੀਆਂ ਨੇ, ਜਿਵੇਂ ਪਹਿਲੇ ਸੂਏ ਕੱਟੀ ਆ, ਇਹ ਵੀ ਦੁੱਧ ਦਸ ਕਿਲੋ ਕੱਢ ਦੂਗੀ ਬਾਈ ਕਹਿੰਦਾ। ਤੇ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਮਾਨਤਾਨ ਕਰ ਦੂ। ਤੇ ਆਹ ਤੋਰੀ ਬਾਈ ਤੀਜੇ ਨੰਬਰ ਤੇ।
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਤੀਜੇ ਨੰਬਰ ਤੇ ਇੱਕ ਤੁਹਾਨੂੰ ਆਪਾਂ ਮਾਈ ਕੋਲ ਮੱਝ ਰਹਿ ਗਈ ਵੀ ਤੋਰ ਕਿੱਥੇ ਹੋਣਾ। ਥੋੜਾ ਜਿਹਾ ਅਲੱਗ ਜਿਹੇ ਟਾਈਪ ਦੀਆਂ ਮੱਝਾਂ ਨੇ, ਜਿਵੇਂ ਆਪਾਂ ਕਹ ਦਈਏ ਛੋਟੇ ਕੱਦ ਵਾਲੀਆਂ, ਦਰਮਿਆਨੇ ਕੱਦ ਦੀਆਂ, ਹਰਿਆਣੇ ਦੇ ਵਿੱਚੋਂ ਆਇਆ ਫਤਿਹਾਬਾਦ ਤੋਂ।
ਨਾਲ ਤਾਂ
ਤੇ ਇਹ ਵੀ ਤਾਜ਼ੀ ਸੂਈ ਹੋਈ ਆ, ਤਾਜ਼ੀਆਂ ਸੂਈਆਂ ਹੋਈਆਂ ਸੀ। ਪੰਜ ਨਗ ਲੈ ਕੇ ਆਏ ਸੀ, ਦੋ ਸੇਲ ਹੋ ਗਏ, ਤਿੰਨ ਨਗ ਜਿਹੜੇ ਬਾਕੀ ਨੇ। ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ, ਲੇਵਾ ਲੂਵਾ ਵਧੀਆ ਮਿੱਤਰੋ ਹਨਾ, ਤੇ ਚੰਗਾ ਢਾਂਚੇ ਦੀ ਹੈਗੀ। ਤੇ ਬਾਕੀ ਕੱਦ ਜ਼ਰੂਰ ਦਰਮਿਆਨਾ ਤੇ ਰੇਟ ਵੀ ਜਾਇਜ਼ ਨੇ। ਜੇ ਆਪਾਂ ਰੇਟ ਦੀ ਗੱਲ ਕਰ ਲਈ ਤਾਂ ਆਹ ਰੇਟ ਜਿਹੜੇ ਬਾਈਆਂ ਕੋਲੇ ਆ ਕਿਸੇ ਕੋਲੇ ਨਹੀਂ ਹੋਣੇ ਮੰਡੀ 'ਚ, ਕਿਉਂ ਦਰਮਿਆਨੇ ਰੇਟ ਆ ਜਮੀ। ਤੇ ਥੋੜਾ ਜਿਵੇਂ ਆਪਾਂ ਕਹਿ ਦਈਏ ਛੋਟੇ ਕੱਦ ਕਰਕੇ ਲਾ ਲਓ ਜਾਂ ਜਿਵੇਂ ਅਲੱਗ ਹੀ ਟਾਈਪ ਦੀਆਂ ਮੱਝਾਂ ਨੇ। ਤੇ ਪਵਨ, ਜੇ ਇਹਦੀ ਗੱਲ ਕਰ ਲਈਏ ਬਾਈ ਆਪਾਂ, ਇਹ ਮਤਲਬ ਕਹਿ ਦੇਣਾ ਸੂਈ ਆ?
ਹਾਂਜੀ। ਇਹ ਚਾਰ ਪੰਜ ਦਿਨਾਂ ਦੀ ਸੂਈ ਹੈ ਵੀਰੇ।
ਹੂੰ ਦੁੱਧ ਤੇਰਾਂ ਹੁਣ ਹੈਗਾ ਕਿ ਪਾਊਗੀ?
ਤੇਰਾਂ ਲੀਟਰ ਦੁੱਧ ਪਾਊਗੀ ਆ। ਹਾਂਜੀ। ਨਾ ਹੈਗਾ ਮੌਕੇ ਦਾ ਦੁੱਧ ਤੋਂ ਸੋਲਾਂ ਸਤਾਰਾਂ ਲੀਟਰ ਪਾਊਗੀ।
ਠੀਕ ਆ, ਤੇਰਾਂ ਕਿਲੋ ਤਿਆਰ ਆ।
ਹਾਂਜੀ।
ਕੀ ਰੇਟ ਦੀ ਆ?
ਇਹਦੇ ਇੱਕ ਤੀਹ ਹੈ ਬਾਈ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ? ਠੀਕ ਹੈ, ਇੱਕ ਲੱਖ ਤੇ ਤੀਹ ਹਜ਼ਾਰ ਰੇਟ ਆ ਮਿੱਤਰੋ, ਮਾਨਤਾਨ ਹੋ ਜੂਗਾ। ਤੇ ਬਾਕੀ ਬਾਈ ਪਵਨ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦੇ।
ਤਿਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਹੂੰ ਇਹ ਬਾਈ ਦਾ ਨੰਬਰ ਆ, ਡਿਸਟ੍ਰਿਕਟ ਫਤਿਹਾਬਾਦ ਦੇ ਵਿੱਚੋਂ ਆਇਆ ਤੇ ਬਾਕੀ ਹਰਿਆਣੇ ਦੇ ਵਿੱਚੋਂ। ਤੇ ਤੁਸੀਂ ਦੇਖ ਵੀ ਸਕਦੇ ਹੋ ਅਲੱਗ ਜਿਹੇ ਟਾਈਪ ਦੀਆਂ ਮੱਝਾਂ ਦਰਮਿਆਨੇ ਕਰਦੀਆਂ। ਤੇ ਬਾਕੀ ਬਾਈ ਨਾਲ ਜ਼ਿਆਦਾ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ, ਜਮਾ ਜਾਇਜ਼ ਮੁੱਲ ਦੀ। ਬਾਈ ਕੱਟੀਆਂ ਲੈ ਕੇ ਆਇਆ ਮਾਨਸਾ ਪਸ਼ੂ ਮੰਡੀ ਤੇ, ਤੇ ਦੋ ਨਾਗ ਨੇ, ਦੋਨੇ ਸੋਹਣੇ ਨੇ। ਜੇ ਆਪਾਂ ਗੱਲ ਕਰ ਲਈਏ ਮੋਹਰਾਂ ਦੀਆਂ ਕੱਟੀਆਂ ਨੇ। ਤੇ ਬਾਕੀ ਬਾਈ ਤੋਂ ਪੁੱਛਾਂ ਦੁੱਧ ਦਾ ਰਿਕਾਰਡ। ਇੱਕ ਵਾਰੀ ਬਾਈ ਨੂੰ ਲੋਕੇਸ਼ਨ ਪੁੱਛ ਲਈਏ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਨਾਮ ਦੱਸੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਬਾਈ ਗਗਨ।
ਗਗਨ। ਗਗਨ ਦੀ ਬਾਈ ਪਿੰਡ ਕਿਹੜਾ?
ਕਿਸ਼ਨਗੜ੍ਹ ਬਾਈ, ਬਰੇਟਿਆਂ ਲਵੇ।
ਕਿਸ਼ਨਗੜ੍ਹ ਬਰੇਟਿਆਂ ਲਵੇ, ਕਾਹਨਗੜ੍ਹ ਕੋਲੇ।
ਬਰੇਟਿਆਂ ਲਵੇ, ਹਾਂ ਹਾਂ ਬਾਈ।
ਠੀਕ ਹੈ, ਬਰੇਟਿਆਂ ਕੋਲੇ ਆ, ਬੁਢਲਾਡਾ ਟੱਪ ਕੇ ਕਿਸ਼ਨਗੜ੍ਹ, ਤੇ ਜ਼ਿਲ੍ਹਾ ਮਾਨਸਾ ਪੈ ਜਾਂਦਾ ਹਨਾ।
ਹਾਂ ਬਾਈ।
ਤੇ ਮੋਬਾਈਲ ਨੰਬਰ ਬੋਲ ਗਗਨ।
ਬਾਹਠ ਤਿੰਨ ਸੌ ਨੱਬੇ ਜ਼ੀਰੋ ਉਣੰਜਾ ਅਠਾਈ।
ਹੂੰ ਅੱਛਾ, ਇੱਧਰ ਹੀ ਆ ਜਾ ਗਗਨ। ਇੱਕ ਵਾਰੀ ਜੇ ਆਪਾਂ ਆਹ ਗੱਲ ਕਰ ਲਈਏ ਕੱਟੀ ਬਾਈ, ਇਹ ਮੀਣੀ ਹੈ ਨਾ?
ਹਾਂ ਬਾਈ, ਮੀਣੀ ਕੱਟੇ, ਦੋਨੇ ਸਿੰਘ ਹਲਦੇ ਨੇ।
ਸਿੰਘ ਦੋਨੇ ਹਲਦੇ ਨੇ, ਦੋਨੇ ਸਿੰਘ ਹਲਦੇ ਮਿੱਤਰੋ, ਮੀਣੀ ਕੱਟੀ ਆ। ਤੇ ਬਾਈ ਕਿਵੇਂ ਆਪਣਾ ਵਪਾਰ ਦਾ ਕੰਮ?
ਹਾਂ ਹਾਂ ਬਾਈ।
ਕੱਟੀਆਂ ਵੇਚਦਾ, ਸ਼ਕੀਨ ਕੱਟੀਆਂ ਲੈ ਆਉਣਾ ਤੇ ਕੱਟੇ ਵੀ ਹੁੰਦੇ ਆ ਹਰਿਆਣੇ ਹਰੂਣੇ ਚ ਬਾਈ ਨਾ ਕਿੱਧਰੋਂ?
ਹਾਂ ਬਾਈ। ਕੱ ਕੱਟੀ ਸ਼ਕੀਨ ਕੱਟੀਆਂ ਵੀ ਉਹਨਾਂ ਨੇ, ਕੱਟੇ ਵੀ ਆਉਂਦੇ ਨੇ ਆਪਣੇ ਲਈ। ਹਾਂ। ਹਰਿਆਣੇ ਹਰਿਆਣੇ 'ਚ ਵੀ ਆਉਂਦੇ ਨੇ ਬਾਈ ਆਪਣੇ।
ਠੀਕ ਆ, ਇਹ ਮੰਨ ਲਾ ਆਪਣੇ ਪੰਜਾਬ ਦੀਆਂ ਕਿ ਹਰਿਆਣੇ ਦੀਆਂ?
ਇਹ ਪੰਜਾਬ ਦੇ ਨੇ ਬਾਈ।
ਪੰਜਾਬ ਦੀਆਂ। ਤੇ ਗਗਨ, ਜੇ ਆਪਾਂ ਇਹਦੀ ਉਮਰ ਦੀ ਗੱਲ ਕਰ ਲਈ ਕੱਟੀ ਬਾਈ, ਕਿੰਨੇ ਕੁ ਟਾਈਮ ਦੀ ਆ?
ਇਹ ਬਾਈ ਨੌ ਮਹੀਨੇ ਦੀ ਕੱਟੀ ਆ ਜੀ।
ਨੌ ਮਹੀਨਿਆਂ ਦੀ।
ਹਾਂ।
ਤੇ ਇਹਦੀ ਮਾਂ ਦਾ ਬਾਈ ਕੀ ਰਿਕਾਰਡ ਰਿਕੂਡ ਸੀ?
ਇਹ ਮਾਂ ਦਾ ਬਾਈ ਉੱਨੀ ਉੱਨੀ ਲੀਟਰ ਹੈ।
ਉੱਨੀ ਕਿਲੋ।
ਹਾਂ।
ਤੇ ਪ੍ਰੂਫ ਤਾਂ ਨਹੀਂ ਹੁੰਦੇ ਆਪਣੇ ਕੋਲ ਹੈਗੇ ਹੁਣ?
ਪ੍ਰੂਫ ਨਹੀਂ ਹੈਗਾ ਬਾਈ।
ਉਹ ਮੰਨ ਲਾ ਤਸੱਲੀ ਤੇ ਲੈ ਕੇ ਆਉਣਾ ਅਗਲੇ।
ਤਸੱਲੀ ਜ਼ਿੰਮੇਵਾਰੀ ਹੋਊ ਬਾਈ ਆਪਣੀ।
ਠੀਕ ਆ। ਲੈ ਮਿੱਤਰੋ, ਉੱਨੀ ਕਿਲੋ ਵਾਲੀ ਮਾਂ ਦੀ ਕਹਿੰਦਾ ਬਾਈ, ਕਹਿੰਦਾ ਕੱਟੀ ਆ, ਤਸੱਲੀ ਤੇ ਲੈ ਕੇ ਆਉਣਾ। ਠੀਕ ਆ, ਥਣ ਝੋਲੀ ਤੁਸੀਂ ਚੈੱਕ ਕਰਨੀ ਆ। ਤੇ ਗਗਨ, ਰੇਟ ਦੀ ਗੱਲ ਆਂਦੀ ਬਾਈ ਜਾਇਜ਼, ਮਾਨਤਾਨ ਕਿੰਨਾ ਕਰ ਦੇਂਗੇ?
ਰੇਟ ਬਾਈ ਇਹਦਾ ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਰੁਪਈਏ। ਮਾਣ ਤਾਣ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਕਰ ਦੇਂਗੇ। ਰੇਟ ਕਰਦਾ ਬਿਆਲੀ ਹਜ਼ਾਰ ਮੰਡੀ ਦੇ ਹਿਸਾਬ ਆ।
ਕਿਉਂ ਕੱਟੀਆਂ ਦੀ ਵੀ ਹੁਣ ਖਿੱਚ, ਅਗਲਾ ਕਹਿੰਦਾ ਕੱਟੀ ਲੈ ਕੇ ਪਾ ਲਈ ਯਾਰ, ਮੱਝਾਂ ਮਹਿੰਗੀਆਂ ਹਨਾ।
ਹਾਂ,
ਤੇ ਗਗਨ ਆਇਆ ਦੋ ਨੰਬਰ ਤੇ, ਜਿਹੜੀ ਆਹ ਕੱਟੀ ਆ ਬਾਈ, ਇਹ ਕਿੰਨੇ ਟਾਈਮ ਦੀ ਆ?
ਇਹ ਬਈ ਸਾਲ ਦੀ ਹੈ।
ਸਾਲ ਦੀ। ਜੈਡ ਬਲੈਕ ਆ ਨਾ?
ਹਾਂ ਹਾਂ, ਇਹ ਵੀ ਜੈਡ ਬਲੈਕ ਹੈ।
ਪੂਛ ਫੜੀ ਮਾੜੀ ਜੀ, ਪੂਛ ਫੜ ਮਾੜੀ। ਜੈਡ ਬਲੈਕ ਆ ਮਿੱਤਰੋ, ਪੂਛ ਦੇਖ ਵੀ ਸਕਦੇ ਤੁਸੀਂ, ਜਮਾ ਕਾਲੀ ਆ ਪਿਓਰ।
ਜੈਡ ਬਲੈਕ।
ਤੇ ਬਾਕੀ ਇਹੀ ਕਟਿੰਗ ਕਰਾ ਕੇ ਤੇਲ ਤੂਲ ਹੋਰ ਹੋਰ ਚਮਕ ਜਾਂਦੀ ਥੋੜਾ ਜਿਹਾ।
ਹਾਂ ਬਈ,
ਬਾਕੀ ਬਾਈ ਨੇ ਉਹ ਸੁਰਖੀ ਪਾਊਡਰ ਲਾਇਆ ਨਹੀਂ। ਤੇ ਸਿੰਘ ਬਾਈ ਥੋੜਾ ਮਤਲਬ ਜ਼ਰੂਰ ਖੁੱਲ੍ਹਾ ਜਾਊ ਯਾਰ ਹਨਾ।
ਸਿੰਘ ਖੁੱਲਾ ਜ਼ਰੂਰ ਆ ਮਾੜਾ ਜਿਹਾ।
ਹੂੰ ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਕੂਡ ਸੀ?
ਇਹਦਾ ਬਈ ਚੌਦਾਂ ਸਾਢੇ ਚੌਦਾਂ ਲੀਟਰ ਹੈ।
ਸਾਢੇ ਚੌਦਾਂ ਲੀਟਰ। ਤੇ ਥਣ ਥੁਣ ਵਧੀਆ ਸਪੇਸ ਤੇ ਆ ਮਿੱਤਰੋ।
ਇਹ
ਇਹ ਕਿੰਨੇ ਟਾਈਮ ਦੀ ਬਾਈ?
ਇਹ ਸਾਲ ਦੀ ਹੋਈ।
ਸਾਲ ਦੀ। ਇਹ ਇੱਕ ਸਾਲ ਦੀ ਆ, ਥਣ ਥੁਣ ਵਧੀਆ ਸਪੇਸ ਤੇ ਆ। ਤੇ ਦੋ ਕੱਟੀਆਂ ਲੈ ਕੇ ਪਹੁੰਚੇ ਹੋਏ ਸੀ ਗਗਨ ਬਾਈ, ਦੋਨੇ ਹੀ ਚੰਗੀਆਂ ਨੇ। ਤੇ ਗਗਨ ਇਹਦੇ ਰੇਟ ਦੀ ਗੱਲ ਆਈ ਬਾਈ?
ਇਹਦਾ ਬੱਤੀ ਹਜ਼ਾਰ ਰੁਪਏ ਬਈ।
ਬੱਤੀ ਹਜ਼ਾਰ, ਮਾਨਤਾਨ ਹੋ ਜੂ।
ਹਾਂ, ਇਹਦਾ ਮਾਨਤਾ ਨਹੀਂ ਹੋਊਗਾ।
ਲੈ ਮਿੱਤਰੋ, ਰੇਟ ਬੱਤੀ ਹਜ਼ਾਰ ਆ, ਮਾਨਤਾਨ ਹੋ ਜੂਗਾ ਦੋਨੇ ਕੱਟੀਆਂ ਦੇ ਵਿੱਚੋਂ। ਕਈ ਵਾਰ ਦੋਨੇ ਵਾਲਾ ਕਹਿੰਦਾ ਇਕੱਠੀਆਂ ਖਰੀਦ ਲਈਏ, ਉਹ ਹਿਸਾਬ ਕਰਦਾ ਹਨਾ, ਉਹ ਹਿਸਾਬ ਰੇਟ ਹੋ ਜੂ, ਮਾਨਤਾਨ ਹੋ ਜੂਗਾ।
ਉਹ ਹਾਂ, ਉਸ ਹਿਸਾਬ ਨਾਲ ਦੇ ਦਾਂਗੇ।
ਤੇ ਬਾਕੀ ਚੰਗੀਆਂ ਕੱਟੀਆਂ ਨੇ ਮੋਹਰਾ ਦੀਆਂ। ਬਾਕੀ ਬਾਈ ਦਾ ਕੰਮ ਜਿਹੜਾ ਕੱਟੀਆਂ ਤੇ ਆ, ਕੱਟੇ ਵੀ ਲੈ ਲੈਂਦਾ ਕੋਈ
ਇਹ ਬਈ ਬੱਤੀ ਹਜ਼ਾਰ ਰੁਪਈਆ ਦੇਣ ਵਾਲੀ ਹੈ, ਤੂੰ ਦੱਸ ਦੇ।
ਕੋਈ ਚੰਗਾ ਮੰਨ ਲਾ ਕੱਟਾ, ਇਹ ਕੱਟਾ ਵੀ ਖਰੀਦ ਲੈਂਦਾ, ਨਹੀਂ ਕੱਟੀਆਂ ਲੈ ਜਾਂਦਾ, ਹਰਿਆਣੇ 'ਚ ਵੀ ਆ ਜਾਂਦਾ ਬਾਈ। ਤੇ ਬਾਕੀ ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ।
ਕਿਸ਼ਨਗੜ੍ਹ ਬਰੇਟਾਂ ਦਾ ਵੀ ਬਈ।
ਹੂੰ ਮੋਬਾਈਲ ਨੰਬਰ ਬਾਈ?
ਹਾਂ, ਬਾਹਠ ਤਿੰਨ ਸੌ ਨੱਬੇ ਜ਼ੀਰੋ ਉਣੰਜਾ ਅਠਾਈ,
ਇਹ ਬਾਈ ਦਾ ਨੰਬਰ ਆ, ਬਾਕੀ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਦੋ ਨਗ ਨੇ, ਦੋਨੇ ਮੰਡੀ ਤੇ ਲੈ ਕੇ ਪਹੁੰਚਿਆ ਹੋਇਆ ਸੀਗਾ।
ਬਾਹਠ ਤਿੰਨ ਸੌ ਨੱਬੇ ਜ਼ੀਰੋ ਉਣੰਜਾ ਅਠਾਈ।
ਤੇ ਬਾਕੀ ਬਾਈ ਨਾਲ ਜਾਣਕਾਰੀ ਫੋਨ ਤੇ ਲੈ ਲਿਓ। ਤੇ ਕੱਟੀਆਂ ਚੰਗੀਆਂ ਮਿੱਤਰੋ, ਜੇਕਰ ਕਈ ਵਾਰ ਕਈ ਭਰਾ ਕਹਿੰਦਾ ਆਲਾ ਕੱਟੀ ਲੈ ਕੇ ਪਾਲ ਲਈਏ, ਤਾਂ ਤੁਸੀਂ ਕੱਟੀਆਂ ਖਰੀਦ ਸਕਦੇ ਹੋ ਬਾਈ ਕੋਲੇ, ਘਰੇ ਜਾ ਕੇ ਵੇਚ ਕਰ ਸਕਦੇ ਹੋ। ਘਰੇ ਵੀ ਹੁੰਦੀਆਂ ਬਾਈ ਆਪਣੇ ਕੋਲੇ?
ਹਾਂ ਬਈ, ਹੁਣ ਤਾਂ ਇਸ ਟਾਈਮ ਤਾਂ ਦੋ ਹੀ ਨੇ।
ਕਿੰਨੀਆਂ ਖੜੀਆਂ ਹੁੰਦੀਆਂ? ਦੋ ਹੀ ਨੇ। ਮੰਨ ਲਾ ਵੀ ਦੋ ਕੀ ਲੈ ਕੇ ਆਉਣਾ, ਦੋ ਕੀ ਲੈ ਕੇ ਆਉਣਾ ਵੀ ਦੋਨੇ ਮੰਨ ਲਾ ਜਦੋਂ ਸੇਲ ਹੋ ਜਾਂਦੀ ਫੇਰ ਲਿਆਉਣਾ।
ਹੈਂ? ਹਾਂ ਬਈ, ਹਾਂ ਦੇ ਦੋ ਕੱਟੇ ਨੇ ਆਪਣੇ ਲਈ ਘਰੇ।
ਠੀਕ ਹੈ, ਦੋ ਕੱਟੀਆਂ ਦੋ ਕੱਟੇ, ਇੱਕ ਦੋ ਖੜੀ ਹੁੰਦੇ ਮੰਨ ਲਾ, ਕਹਿਣ ਦਾ ਮਤਲਬ ਕਈ ਵਾਰ ਬੰਦਾ ਆਏ ਚੱਲ ਕੇ ਹੁੰਦੀ ਹੁੰਦੀ ਆ।
ਹਾਂ ਹਾਂ, ਖੜੀ ਇੱਕ ਦੋ ਹੁੰਦੀ ਨੇ ਆਪਣੇ ਲਈ।
ਠੀਕ ਆ, ਜਦੋਂ ਵੀ ਤੁਸੀਂ ਜਾਓਗੇ ਤੁਹਾਨੂੰ ਇੱਕ ਦੋ ਨਗ ਖੜੇ ਮਿਲਣਗੇ ਮਿਲਣਗੇ, ਚਾਹੇ ਕੱਟੀ ਮਿਲ ਜੇ ਚਾਹੇ ਕੱਟਾ ਮਿਲ ਜੇ। ਬਾਕੀ ਬਾਈ ਦਾ ਕੰਮ ਵਧੀਆ, ਚੰਗੇ ਤਸੱਲੀ ਵਾਲੇ ਪਸ਼ੂ ਖਰੀਦਦਾ। ਤੇ ਪੂਰੀ ਜਾਣਕਾਰੀ ਮਿੱਤਰੋ ਸੰਪਰਕ ਲੈ ਕਰਕੇ ਲੈ ਸਕਦੇ ਹੋ। ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ। ਲੈ ਮਿੱਤਰੋ, ਮਾਨਸਾ ਮੰਡੀ ਦੇ ਨਾ ਬਾਬਾ ਜੀ ਲਈ ਖੜੇ ਸੀਗੇ। ਤਿੰਨ ਨਗ ਨੇ ਜੀ ਆਪਣੇ ਕੋਲੇ, ਤਿੰਨ ਨਗ ਨੇ ਬਾਬੇ ਕੋਲੇ, ਤੇ ਵਪਾਰ ਦਾ ਕੰਮ ਆ ਸਾਫ ਸੁਥਰਾ ਬਿਲਕੁਲ।
ਦੋ।
ਤੇ ਬਾਕੀ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾਉਣੇ ਤੇ ਰੇਟ ਰੂਟ ਬਾਬੇ ਨਾਲ ਸਾਰੀ ਗੱਲਬਾਤ ਕਰਾਂਗੇ। ਤੁਰਦੀ ਇੱਕ ਵਾਰੀ ਝੋਟੀ ਚੈੱਕ ਕਰ ਲਓ ਤੇ ਕਿੰਨਾ ਦੁੱਧ ਆ, ਟਾਇਟ ਲੇਵੇ ਦੀ ਮੂਹਰ ਨੂੰ ਜ਼ਿਆਦਾ ਜਿਹੜੀ ਧੱਕ ਪਾਉਂਦਾ ਹਨਾ। ਤਾਜ਼ੀ ਸੂਈ ਹੋਈ ਝੋਟੀ, ਕਿੰਨਾ ਦੁੱਧ ਕੱਢਦੀ ਆ, ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਮੋੜ ਲਿਓ ਜੀ। ਜੇ ਆਪਾਂ ਗੱਲ ਕਰ ਲਈਏ ਲੇਵੇ ਦੀ, ਸਾਰਾ ਜਿਹੜਾ ਮੂਹਰ ਨੂੰ ਜਾਂਦਾ, ਦੁੱਧ ਚੰਗੇ ਵਾਲੀ ਆ। ਤੇ ਕੀ ਗੱਲਬਾਤ ਆ, ਤਾਜ਼ੀ ਸੂਈ ਹੋਈ ਆ, ਇੱਕ ਤੋਕੜ ਆ, ਇੱਕ ਮੇਰਾ ਖਿਆਲ ਗੱਭਣ ਆ ਗਈ ਹਨਾ ਜੀ ਆ।
ਤੋਕੜ ਗੱਬਣਾ।
ਠੀਕ ਹੈ, ਤੋਕੜ ਗੱਭਣਾ। ਤੇ ਆ ਪਹਿਲੇ ਕੱਚੀ ਹੈ ਜੀ ਕੁਛ?
ਹਾਂ, ਉਹ ਕੱਚੀ ਹੈ।
ਇਹ ਕੱਚੀ ਹੈਗੀ। ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਆਪਾਂ ਗੱਲਬਾਤ ਕਰਦੇ ਆ ਡਿਟੇਲ ਦੇ ਵਿੱਚ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵਾਰ ਤਾਂ ਨਾਮ ਦੱਸੋ ਜੀ।
ਆਪਣਾ ਨਾਮ ਅਮਰੀਕ ਸਿੰਘ ਜਥੇਦਾਰ,
ਠੀਕ ਹੈ ਜੀ, ਮਰੀਕਦਾਰ ਅਮਰੀਕ ਸਿੰਘ ਜਥੇਦਾਰ ਜੀ। ਤੇ ਬਾਬਾ ਜੀ ਆਪਾਂ ਗੱਲ ਕਰ ਲਈ, ਪਿੰਡ ਕਿਹੜਾ ਜੀ?
ਮਾਨਸਾ ਜ਼ਿਲ੍ਹਾ ਜੀ ਇਹ।
ਮਾਨਸੀ ਹੈ।
ਹਾਂ ਜੀ।
ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਣਾਨਵੇਂ ਜੀ।
ਹੂੰ ਤੇ ਜੇ ਆਪਾਂ ਝੋਟੀ ਦੀ ਗੱਲ ਕਰ ਲਈ ਜੀ, ਆਪਾਂ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਇਹ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ ਜੀ। ਆਹ ਬੱਚਾ ਬੱਠਾ ਪੰਦਰਾਂ ਨੇ ਸੂਈ ਹੈ। ਦੁੱਧ ਹੁਣ ਇਸ ਟਾਈਮ ਜੀ ਪੂਰਾ ਬਾਰਾਂ ਲੀਟਰ ਪੂਰਾ ਤਿਆਰ ਆ, ਡੱਬੇ ਮਾਰ ਕੇ ਲਿਜਾ ਸਕਦਾ ਕੋਈ ਭਰਾ।
ਬਾਰਾਂ ਲੀਟਰ ਨੈਟ ਤਿਆਰ ਜਮਾ ਡੱਬੇ ਮਾਰ ਕੇ।
ਤੇ ਰੇਟ ਦੀ ਗੱਲ ਆ ਜਾਂਦੀ ਜੀ, ਇੱਕ ਲੱਖ ਤੇ ਵੀਹ ਹਜ਼ਾਰ, ਮਾਨਤਾਨ ਹੋ ਜੀ,
ਰੇਟ ਇੱਕ ਵੀਹ ਇਹਦਾ। ਮਾਨ ਤਾਂ ਦਸ ਹਜ਼ਾਰ ਵਿੱਚੋਂ ਲੈਸ ਕੀਤਾ ਜੋ ਇੱਕ ਲੱਖ ਦਸ ਹਜ਼ਾਰ ਤੋਂ ਸੌ ਦਾ ਨੋਟ ਨਹੀਂ ਘੱਟ ਲੈਣਾ ਹੈਗਾ।
ਘੱਟ ਨਹੀਂ ਜਾਣੀ। ਠੀਕ ਹੈ ਜੀ, ਦਸ ਹਜ਼ਾਰ ਰੁਪਇਆ ਮਾਨਤਾਨ ਕਰਤਾ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇਵਾਂਗੇ। ਜੇ ਚੱਜ ਦੀ ਹੋਈ ਤਾਂ ਫੋਨ ਕਰ ਲਿਓ, ਨਹੀਂ ਖੜੀ ਹੈਗੀ।
ਹਾਂ ਜੀ,
ਤੇ ਜਿਹੜੀ ਦੋ ਨੰਬਰ ਤੇ ਕਹਿ ਕੇ ਦੇਣਾ ਦੀ ਮੰਨ ਲਓ ਕੱਚੀ ਹੈ ਜੀ, ਤੋਰੋਂਗੇ ਮਾੜਾ ਜੀ?
ਬਸ ਥੋੜ੍ਹੇ ਦਿਨਾਂ ਦੀ ਕੱਚੀ ਆ ਉਹ ਵੀ।
ਤੇ ਇੱਕ ਵਾਰੀ ਤੁਰਦੀ ਤੁਸੀਂ ਇਹ ਵੀ ਚੈੱਕ ਕਰ ਲਓ।
ਤੋਰ ਦੋ ਆ ਆ ਤੋਰੀ ਮੱਝ ਮੱਝ ਤੋਰੀ
ਤੇ ਥੋੜੇ ਕੁ ਦਿਨਾਂ ਦੀ ਕੱਚੀ ਹੈ, ਕਿੰਨਾ ਕੁ ਦੁੱਧ ਪਾ ਦੂ ਪੂਰੀ ਜਾਣਕਾਰੀ ਉਹਦੀ ਵੀ ਲੈ ਕੇ ਦਿੰਨੇ ਆ।
ਖੜੀ ਦੀ ਬਣਾ ਦੇ ਤੂੰ ਉਹਦੀ ਤੋਰੀ ਮੜੀ।
ਕਿੰਨੇ ਕੁ ਦੁੱਧ ਵਾਲੀ ਬਾਬਾ ਜੀ ਇਹ?
ਦੁੱਧ ਬਾਰਾਂ ਤੇਰਾਂ ਲੀਟਰ ਖੁੱਲਾ ਦਿੰਦੀ ਹੈ ਜੀ।
ਬਾਰਾਂ ਤੇਰਾਂ ਲੀਟਰ ਖੁੱਲਾ ਦੇ ਦੂਗੀ।
ਹਾਂ ਖੁੱਲ੍ਹਾ।
ਠੀਕ ਆ, ਤੇ ਇੱਕ ਹਫ਼ਤੇ ਕੱਚੀ ਆ?
ਹਾਂ,
ਇੱਕ ਹਫ਼ਤੇ ਕੱਚੀ ਆ ਮਿੱਤਰੋ। ਆਰਡਰ ਜਿਹੜਾ ਬਣਾਉਂਦੀ ਆਉਂਦੀ ਆ, ਕਿਉਂਕਿ ਸੂਆ ਹੁਣ ਜਿਵੇਂ ਘੱਟ ਹੈਗਾ, ਤੇ ਬਾਰਾਂ ਤੇਰਾਂ ਦੁੱਧ ਖੁੱਲਾ ਪਾ ਦੂਗੀ। ਤੇ ਕੀ ਰੇਟ ਦੀ ਹੈ ਜੀ ਉਹ?
ਇਹਦਾ ਵੀ ਇੱਕ ਵੀਹ ਕੀਤਾ ਜੀ।
ਇੱਕ ਵੀਹ, ਮਾਨਤਾਨ।
ਮਾਨ ਤਾਂ ਦਸ ਹਜ਼ਾਰ ਇਹਦਾ ਲੈਸ ਕੀਤਾ ਜੀ।
ਠੀਕ ਆ, ਮਾਨਤਾਨ ਦਸ ਹਜ਼ਾਰ ਰੁਪਏ ਉਹਦੇ ਵਿੱਚੋਂ ਵੀ ਆ, ਇਹਦੇ ਵਿੱਚੋਂ ਵੀ ਆ।
ਹਾਂ
ਤੇ ਪੂਰੀ ਜਾਣਕਾਰੀ ਤੁਸੀਂ ਟੈਲੀਫੋਨ ਕਰਕੇ ਲੈ ਸਕਦੇ ਹੋ, ਕੋਲੇ ਆ ਕੇ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ।
ਹਾਂ ਜੀ, ਹਾਂ ਜੀ,
ਬਾਰਾਂ ਕਿਲੋ ਦੁੱਧ ਕੱਢੂ ਕੱਢੂਗੀ।
ਹਾਂ ਜੀ।
ਤੇ ਜਿਹੜੀ ਇਹ ਤੋਕੜ ਗੱਭਣਾ ਜੀ, ਇਹ ਮੰਨ ਲਓ,
ਇਹਦੇ ਥੱਲੇ ਸੱਤ ਕਿੱਲੋ ਦੁੱਧ ਆ ਜੀ, ਚਾਰ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ ਜੀ, ਚੈੱਕ ਪਾਸ ਆ
ਚੈੱਕ ਪਾਸ ਆ, ਦੋਵੇਂ ਟਾਈਮ ਮਿਲਦੀ ਹੈ ਜੀ ਹੱਥ ਬੱਚੇ ਤੇ ਜਮਾ।
ਬੱਚੇ ਦੇ ਜੀ। ਦੁੱਧ ਕਿੰਨਾ ਹੋਣਾ? ਚਾਰ ਕਿਲੋ ਜੀ, ਸੱਤ ਕਿਲੋ ਦੁੱਧ ਆ ਮਿੱਤਰੋ, ਚਾਰ ਮਹੀਨਿਆਂ ਦੀ ਗੱਭਣਾ, ਚੈੱਕ ਪਾਸ ਆ।
ਸੱਤ ਕਿੱਲੋ ਆ ਜੀ,
ਜੇ ਤੁਸੀਂ ਫੇਰ ਵੀ ਮਨ ਨਹੀਂ ਖੜਦਾ ਵੀ ਚੈੱਕ ਕਰਾ ਸਕਦੇ।
ਜਦੋਂ ਮਰਜ਼ੀ ਆ ਦੀ ਚੋ ਚਵਾ ਕੇ।
ਤੇ ਇਹਦਾ ਕੀ ਰੇਟ ਕਰਤਾ ਜੀ?
ਇਹਦਾ ਪਝੱਤਰ ਹਜ਼ਾਰ ਆ ਜੀ।
ਪਝੱਤਰ ਹਜ਼ਾਰ।
ਹਾਂ,
ਪਝੱਤਰ ਹਜ਼ਾਰ ਰੇਟ ਇਹਦਾ ਮਿੱਤਰੋ, ਸੱਤ ਕਿਲੋ ਦੁੱਧ ਆ, ਚਾਰ ਮਹੀਨੇ ਦੀ ਗੱਭਣਾ ਜਿਹੜਾ। ਪੂਰੀ ਤਸੱਲੀ ਕਰਕੇ ਤੁਸੀਂ ਇਹ ਵੀ ਖਰੀਦ ਸਕਦੇ ਹੋ। ਦੋਨਾਂ ਟਾਈਮ ਮਿਲਦੀ ਹੈ। ਬੱਚੇ ਤੇ ਮਿਲਦੀ?
ਬੱਚੇ ਤੇ।
ਬੱਚੇ ਤੇ ਮਿਲਦੀ ਹੈ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਜੀ।
ਐਡਰੈਸ ਮਾਨਸਾ ਜ਼ਿਲ੍ਹਾ ਜੀ, ਕਲਾ ਮਹੱਲਾ, ਵਾਰਡ ਨੰਬਰ ਸਤਾਰਾਂ, ਅਮਰੀਕ ਸਿੰਘ ਨਿਹੰਗ ਸਿੰਘ ਚੱਕਰਵਰਤੀ, ਬੁੱਢਾ ਦਲੀਆ।
ਹਾਂਜੀ, ਨਾਮ ਜੀ? ਠੀਕ ਹੈ ਜੀ, ਠੀਕ ਹੈ ਜੀ, ਮੋਬਾਈਲ ਨੰਬਰ।
ਅਠਾਨਵੇਂ ਸੱਤ ਸਤਾਈ ਤਿਰਾਸੀ ਇੱਕ ਸੌ ਉਣਾਨਵੇਂ ਮੋਬਾਈਲ ਨੰਬਰ।
ਇਸ ਨੰਬਰ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਸੰਪਰਕ ਕਰਕੇ। ਤੇ ਰੇਟ ਤੁਹਾਨੂੰ ਦੱਸਤੇ, ਮਾਨਤਾਨ ਦਸ ਹਜ਼ਾਰ ਰੁਪਏ ਦੋਨਾਂ ਮੱਝਾਂ ਦੇ ਵਿੱਚੋਂ ਹੋ ਜਾਊਗਾ, ਦਸ ਦਸ ਹਜ਼ਾਰ ਤਿੰਨੇ ਮੱਝਾਂ ਦੇ ਵਿੱਚੋਂ ਹੋ ਜਾਊਗਾ, ਫੇਰ ਰੁਪਈਆ ਘੱਟ ਵੀ ਨਹੀਂ ਹੋਣਾ।
ਤਿੰਨੇ ਮਈਆਂ ਦੇ ਵਿੱਚੋਂ ਦਸ ਦਸ ਹਜ਼ਾਰ ਰੁਪਈਆ ਲੈਸ ਹੈ।
ਹੁਣ ਪਝੱਤਰ ਹਜ਼ਾਰ ਆ, ਇਹ ਇੱਕ ਵੀਹ ਵੀਹ ਆ, ਦਸ ਹਜ਼ਾਰ ਰੁਪਈਆ ਤਿੰਨਾਂ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਤੋਕੜ ਗੱਭਣ ਦਾ ਪਝੱਤਰ ਹਜ਼ਾਰ, ਇਹਨਾਂ ਦਾ ਇੱਕ ਵੀਹ ਵੀਹ ਹੈ।
ਜਿਹੜੇ ਭਰਾ ਦੇ ਪਸੰਦ ਆਉਂਦੀਆਂ ਨੇ ਸੰਪਰਕ ਉਹੀ ਕਰਿਓ।